ਆ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਅੱਠ ਨਗ ਸੇਲ ਲਈ ਲੈ ਕੇ ਆਏ ਜੀ। ਸੱਤ ਵੱਛੀਆਂ ਨੇ ਬਾਈ ਕੋਲੇ, ਇੱਕ ਵੱਛੀ ਆ ਜਿਹੜੀ ਬਾਈ ਛੇ ਵੱਛੀਆਂ ਦੇ ਨਾਲ ਫ੍ਰੀ ਦੇਣੀ ਆ ਤੇ ਇੱਕ ਬਾਈ ਕੋਲੇ ਕੱਟਾ ਗਾ। ਆਓ ਪੁੱਛ ਲੈਂਦੇ ਆ ਬਾਈ ਤੋਂ ਡਿਟੇਲ। ਅੱਜ ਬਾਈ ਜੀ, ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਜੀ।
ਹੋਰ ਠੀਕ ਹੋ? ਵਧੀਆ।
ਹਾਂਜੀ ਵਧੀਆ।
ਨਾਮ ਤੇ ਐਡਰੈਸ ਬੋਲ।
ਨਾਮ ਬਾਈ ਜਗਦੀਪ ਸਿੰਘ, ਪਿੰਡ ਨੈਣਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ।
ਠੀਕ ਹੈ ਬਾਈ, ਨੇੜੇ ਪਿੰਡ ਬਾਈ?
ਹਾਂ, ਇੱਧਰ ਬਈ ਭਦੌੜ ਰਹਿ ਜਾਂਦਾ, ਇੱਧਰ ਸਹਿਣਾ, ਇੱਧਰ ਸੰਧੂ।
ਹੂੰ ਮੋਬਾਈਲ ਨੰਬਰ ਬੋਲ।
ਸੱਤਰ ਅੱਠ ਤਿਹੱਤਰ ਗਿਆਰਾਂ ਨੌ ਤਰਵੰਜਾ।
ਠੀਕ ਹੈ ਬਾਈ। ਬਾਈ ਜਿਹੜੀ ਪਹਿਲੇ ਨੰਬਰ ਤੇ ਵੱਛੀ ਦੇਖਦੇ ਹਾਂ, ਕਿੰਨੀ ਕੁ ਉਮਰ ਹੈ ਜੀ?
ਇਹਦੇ ਵੀਰੇ ਬਾਰਾਂ ਮਹੀਨੇ ਉਮਰ ਆ, ਇੱਕ ਸਾਲ ਹੀ ਆ ਸਮਝ ਲਾ।
ਬਾਰਾਂ ਮਹੀਨੇ ਦੀ।
ਹਾਂ, ਮੂੰਹੋਂ ਸਾਰੀਆਂ ਬਈ ਖੀਰੀਆਂ ਹੀ ਆ।
ਠੀਕ ਆ ਬਾਈ, ਸਾਰੀਆਂ ਖੀਰੀਆਂ ਨੇ।
ਹਾਂ, ਵਾਢੇ ਨਾਲ।
ਠੀਕ ਆ, ਦੰਦੋਂ ਬਾਈ ਸਾਰੀਆਂ ਖੀਰੀਆਂ ਨੇ।
ਹਾਂ ਹਾਂ ਵੀਰੇ, ਇਹਦੀ ਝੋਲੀ ਝਾਲੀ ਦਿਖਾ ਦੀ ਵੀਰੇ।
ਬੱਚੀ ਚੰਗੀ ਆ, ਸਾਲ ਕੁ ਦੀ ਉਮਰ ਆ।
ਹਾਂ
ਝੋਲੀ ਨੇੜ ਤੋਂ ਚੈੱਕ ਕਰਵਾਉਂਦੇ, ਕੱਲਾ ਕੱਲਾ ਥਣ ਲੈ ਬਾਈ, ਕੀ ਬਾਤ ਆ।
ਹਾਂ ਬਾਈ, ਮਾਂ ਆਪਣੀਆਂ ਤਾਂ ਲਈਆਂ ਵੀ ਆ ਬਈ, ਕਿਸੇ ਦਾ ਕੋਈ ਪਤਾ ਨਹੀਂ, ਆਪਦੀ ਆਪਦਾ ਤੱਕ ਨਾ ਲੈ ਜੇ, ਠੀਕ ਆ।
ਕਿੰਨਾ ਕੁ ਦੁੱਧ ਸੀ ਮਾਂ ਥੱਲੇ? ਖੋਲੀ ਬਾਈ ਤੋਰੀ। ਠੀਕ ਆ ਬਾਈ, ਸੀਮਨ ਪਤਾ ਵੀਰੇ?
ਹਾਂ, ਸੀਵਨ ਵੀ ਨਹੀਂ ਬਈ ਆਪਾਂ ਨੂੰ ਕੋਈ ਪਤਾ।
ਓਕੇ। ਫੇਸ ਬੜਾ ਚੰਗਾ, ਬੋਦੀ ਚੰਗੀ ਆ, ਸਨੱਖ ਪੁਣਾ ਚੰਗਾ, ਤੋਰਾ ਚੈੱਕ ਕਰ ਲਓ, ਚੰਗੀ ਆ ਬੱਚੀ।
ਹਾਂ,
ਲੈ ਚਲੋ ਬਾਈ।
ਬੋਦੀ ਬਾਦੀ ਦਿਖਾ ਦੇ ਬਾਈ।
ਕਲਰ ਬਹੁਤ ਚੰਗਾ ਬਾਈ, ਮੰਗ ਚੰਗੀ ਆ, ਬੋਦੀ ਬਾਦੀ ਸਹੀ ਗੱਲ ਆ, ਚੰਗੀ ਆ ਬਾਈ। ਮੁੱਲ ਕੀ ਰਹੂਗਾ? ਜਾਇਜ਼ ਆ ਬਾਈ।
ਇਹ ਆਪਾਂ ਜੋੜੇ ਦਾ ਹੀ ਕਰਦਾ ਆ ਬਾਈ।
ਓਕੇ ਠੀਕ ਆ।
ਹਾਂ,
ਦੂਜੀ ਦੀ ਕਿੰਨੀ ਕੁ ਉਮਰ ਆ ਭਰਾ?
ਦੂਜੀ ਦੀ ਵੀ ਇੰਨੀ ਹੀ ਆ ਵੀਰੇ।
ਸੇਮ ਜਿਹੀ ਉਮਰ, ਸਾਲ ਕੁ ਦੀ ਉਮਰ ਬਾਈ ਦੂਜੀ ਦੀ ਆ।
ਹਾਂ ਹਾਂ,
ਤੇ ਮਾਂ ਦਾ ਦੁੱਧ ਆ ਜਿਹੜਾ ਬਾਈ ਕਹਿੰਦਾ ਆਪਾਂ ਖਰੀਦੀਆਂ ਵੀ ਹਨ, ਆਪਾਂ ਨੂੰ ਓਨਾ ਨਹੀਂ ਪਤਾ ਪ੍ਰੋਪਰ, ਤੇ ਸੀਮਨ ਦੀ ਡਿਟੇਲ ਵੀ ਨਹੀਂ ਪਤਾ ਬਾਈ।
ਇਹਦਾ ਵੀ ਥਣ ਲੇਵਾ ਚੈੱਕ ਕਰਾ ਦੇ।
ਝੋਲੀ ਇਹਦੀ ਬਹੁਤ ਚੰਗੀ ਹੈ, ਕੱਲੀ ਕੱਲੀ ਚ ਲੈ ਪੂਰੀ ਵਿੱਥੀ ਤੇ ਥਣ ਲੱਗਿਆ ਵਾ।
ਹਾਂ ਵੀਰੇ, ਇਹ ਜੋੜੇ ਦਾ ਵੀਰੇ ਬਿਆਲੀ ਹਜ਼ਾਰ ਆ।
ਮੁੱਲ ਕੀ ਹੈ ਜੋੜੇ ਦਾ? ਮਾਨਤਾਨ ਹੋ ਜੂ?
ਹਾਂ ਵੀਰੇ, ਮਾਨਤਾਨ ਹੋ ਜੂ ਵਧੀਆ।
ਠੀਕ ਆ, ਜੋੜੇ ਦਾ ਹੀ ਮੁੱਲ ਬਈ ਬਿਆਲੀ ਹਜ਼ਾਰ ਰੁਪਏ।
ਇਹਦੇ ਨਾਲ ਇੱਕ ਛੋਟੀ ਜਰਸੀ ਫ੍ਰੀ ਦੇਵਾਂ ਵੀ ਆਹ ਜੋੜੇ ਨਾਲ।
ਠੀਕ ਆ, ਕਿਹੜੀ ਹੈਗੀ?
ਹਾਂ ਵੀਰੇ, ਉਹ ਸਿਰੇ ਤੇ ਆ ਵੀਰੇ।
ਚਲੋ ਉਹ ਵੀ ਦਿਖਾ ਦਾਂਗੇ।
ਹਾਂ,
ਜਿਹੜਾ ਕੋਈ ਵੀਰ ਆ ਜੋੜਾ ਲਊਗਾ ਤੇ ਜੋੜੇ ਦੇ ਨਾਲ ਇੱਕ ਜਰਸੀ ਛੋਟੇ ਬੱਚਾ ਬਈ ਫ੍ਰੀ ਦੇਵਾਂਗੇ ਬਾਈ ਕਹਿੰਦਾ। ਅੱਗੇ ਬਾਈ ਤਿੰਨ ਨੰਬਰ, ਕਿੰਨੀ ਉਮਰ ਹੈ ਜੀ?
ਇਹਦੀ ਵੀਰੇ ਦਸ ਮਹੀਨੇ ਆ।
ਖੋਲਿਓ ਬਾਈ, ਤੋਰਿਓ। ਦਸ ਕੁ ਮਹੀਨਿਆਂ ਦੀ ਉਮਰ ਆ, ਪ੍ਰਿੰਟ ਬਹੁਤ ਚੰਗਾ, ਫੇਸ ਬੜਾ ਪਿਆਰਾ, ਚੰਗੀ ਆ ਬਈ ਬੱਚੀ, ਸਮੇਂ ਪਲੀ ਆ। ਤੋਰਾ ਦੇਖੋ, ਤੋਰਾ ਤਾਰਾ ਬਹੁਤ ਚੰਗਾ ਗਾ।
ਕਿਸੇ ਦੇ ਫੋੜ ਸਾਂਗ ਨਹੀਂ ਬਈ, ਸਾਰੀਆਂ ਦੇ ਥਣ ਚਾਰ ਹੋਣਗੇ।
ਠੀਕ ਆ, ਕੋਈ ਬਾਈ ਕਹਿੰਦਾ ਫੋਟ ਨਹੀਂ, ਛਾਂਗ ਨਹੀਂ, ਚਾਰ ਹੀ ਥਣ ਹੋਣਗੇ, ਪੰਜਵਾਂ ਥਣ ਨਹੀਂ ਹੋਣਾ ਕਿਸੇ।
ਹਾਂ ਹਾਂ ਵੀਰੇ,
ਤੇ ਤੋਰਾ ਤਾਰਾ ਚਮਕ ਚਮਕ ਬੱਚੀ ਦੀ ਫੁੱਲ ਆ ਬਈ। ਕੀ ਮੁੱਲ ਆ ਵੀਰੇ ਇਹਦਾ ਫਿਰ?
ਇਹਦਾ ਮੁੱਲ ਵੀਰੇ ਬਾਰਾਂ ਹਜ਼ਾਰ।
ਮਾਨਤਾਨ ਹੋ ਜਾਊ?
ਹਾਂ ਵੀਰੇ, ਮਾਨਤਾਨ ਹੋ ਜੂ।
ਬਾਰਾਂ ਹਜ਼ਾਰ ਰੁਪਇਆ ਮੁੱਲ ਆ, ਮਾਨਤਾਨ ਜ਼ਰੂਰ ਹੋ ਜਾਊਗਾ।
ਹਾਂ ਵੀਰੇ,
ਅੱਗੇ ਵੀਰੇ ਚਾਰ ਨੰਬਰ ਖੋਲ ਲਓ।
ਇਹ ਆਪਾਂ ਵੀ ਜੋੜੇ ਦੇ ਕਰਾਂਗੇ, ਇੱਕ ਉਹ ਆ।
ਠੀਕ ਆ ਬਾਈ। ਅਹ ਇਹਦੀ ਕਿੰਨੀ ਕੁ ਉਮਰ ਆ ਵੀਰੇ?
ਇਹ ਵੀਰੇ ਇੱਕ ਦਸ ਮਹੀਨਿਆਂ ਦੀ ਆ, ਇੱਕ ਨੌ ਮਹੀਨਿਆਂ ਦੀ ਆ।
ਹੂੰ ਇਹ ਨੌ ਮਹੀਨਿਆਂ ਦੀ ਹੈ, ਇਹ ਨੌ ਮਹੀਨਿਆਂ ਦੀ ਹੈ।
ਹਾਂ ਵੀਰੇ, ਆਹ ਨੌ ਮਹੀਨਿਆਂ ਦੀ ਆ, ਦਸ ਮਹੀਨਿਆਂ ਦੀ।
ਠੀਕ ਠੀਕ ਆ ਬਾਈ।
ਹਾਂ ਵੀਰੇ,
ਬੱਚੀਆਂ ਬਈ ਤੋਰੀ ਦੇ ਵੀਰੇ, ਤੋਰੀ ਦੇ।
ਹਾਂ
ਫੇਸ ਬੜਾ ਚੰਗਾ, ਫੇਸ ਦੇਖੋ, ਕੁਆਲਿਟੀ ਯਾਰ ਬੱਚੀ ਚ ਬਹੁਤ ਆ ਹਨਾ, ਕੁਆਲਿਟੀ ਫੁੱਲ ਆ ਬਈ, ਬਰੀਕੀਆਂ ਵਾਲੀਆਂ ਤੇ ਨਾਸਾਂ ਨੂਸਾਂ ਦੇਖੋ, ਕਿਆ ਬਾਤ ਆ, ਫੇਸ ਬੜਾ ਚੰਗਾ।
ਹਾਂ ਵੀਰੇ, ਬਰੀਕੀਆਂ ਤਾਂ ਬਾਹਲੀਆਂ ਬਈ ਬੱਸੀ ਚ, ਦੇਖ ਨਾਸਾਂ ਨੂੰ। ਹਾਂ ਵੀਰੇ, ਥੋੜਾ ਤਲਿਆਰਾਂ ਦਾ ਕਰਦੀ ਆ, ਖੁੱਲੀ ਆਈ ਵੀ ਆਂਦੀ ਜੋੜਾ।
ਹੂੰ ਤੋਰਾ ਤਾਰਾ ਚੰਗਾ ਬੱਚੀ ਦਾ। ਠੀਕ ਆ, ਕੱਦ ਵੱਡ ਵੀ ਉਮਰ ਦੇ ਹਿਸਾਬ ਨਾਲ ਚੰਗਾ ਗਾ, ਝੋਲੀ ਵੀ ਚੰਗੀ ਆ।
ਹਾਂ,
ਮੋੜ ਲਿਆ ਵੀਰੇ।
ਆ ਜਾ, ਆ ਜਾ।
ਇਹ ਜੋੜੇ ਦਾ ਹੀ ਮੁੱਲ ਕੀ ਆ ਬਈ ਜਾਇਜ਼ ਆ ਫਿਰ?
ਇਹ ਜੋੜੇ ਦਾ ਵੀ ਅਠਾਰਾਂ ਹਜ਼ਾਰ ਰੁਪਇਆ।
ਮਾਨਤਾਨ ਹੋ ਜੂ?
ਹਾਂ, ਮਾਨਤਾਨ ਹੋ ਜੂ ਵੀਰੇ।
ਠੀਕ ਆ, ਅਠਾਰਾਂ ਹਜ਼ਾਰ ਰੁਪਇਆ ਮੁੱਲ ਆ ਬਈ ਜੋੜੇ ਦਾ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ, ਮੁੱਲ ਜਾਇਜ਼ ਆ ਬਈ।
ਜੋੜੇ ਦਾ ਵੀਰੇ। ਹਾਂ ਵੀਰੇ।
ਅੱਗੇ ਵੀਰੇ ਕਿੰਨੀ ਕੁ ਉਮਰ ਹੈ ਬੱਚੇ?
ਇਹਦੇ ਵੀਰੇ ਚਾਰ ਕੁ ਮਹੀਨੇ ਉਮਰ ਆ ਵੀਰੇ ਇਹਦੀ।
ਚਾਰ ਮਹੀਨਿਆਂ ਦੀ ਹੈ।
ਹਾਂ ਵੀਰੇ, ਕੁਆਲਿਟੀ ਕੂਲਟੀ ਦਿਖਾ ਦੇ ਵੀਰੇ ਇਹਦੀ ਵੱਛੀ।
ਠੀਕ ਆ, ਫੇਸ ਬੜਾ ਪਿਆਰਾ ਹਨਾ ਬਈ, ਫੇਸ ਬੜਾ ਚੰਗਾ, ਕੁਆਲਿਟੀ ਚੰਗੀ ਹੈ, ਚੰਗੀ ਆ ਬੱਚੀ, ਸੁਨੱਖੀ ਹੈ, ਥਣ ਚਾਰ ਹੀ ਹੋਣਗੇ।
ਹਾਂ ਵੀਰੇ, ਥਣ ਚਾਰ ਆ ਵੀਰੇ, ਝੋਲੀ ਝਾਲੀ ਦਿਖਾ ਵੀਰੇ।
ਕਿਆ ਬਾਤ ਆ ਬਾਈ। ਹੂੰ ਕੀ ਮੁੱਲ ਆ ਵੀਰੇ ਦਾ?
ਹਾਂ, ਇਹਦਾ ਮੁੱਲ ਵੀਰੇ ਪਚੱਤਰ ਸੌ।
ਪਝੱਤਰ ਸੌ ਰੁਪਇਆ, ਮਾਨਤਾਨ ਹੋ ਜੂ।
ਹਾਂ ਹਾਂ ਵੀਰੇ, ਮਾਨਤਾਨ ਹੋ।
ਠੀਕ ਆ ਬਾਈ।
ਹਾਂ,
ਅੱਗੇ ਵੀਰੇ ਕੱਟਾ, ਕਿੰਨੀ ਕੁ ਉਮਰ ਹੈ ਜੀ?
ਇਹ ਵੀਰੇ ਸਾਲ ਕੁ ਦਾ ਹੋਊਗਾ।
ਸਾਲ ਦਾ।
ਹਾਂ,
ਅਹ ਕਿੰਨਾ ਕੁ ਦੁੱਧ ਦੀ ਮਾਂ ਥੱਲੇ?
ਇਹਦੀ ਮਾਂ ਥੱਲੇ ਵੀਰੇ ਚੌਦਾਂ ਲੀਟਰ ਆ।
ਚੌਦਾਂ ਲੀਟਰ।
ਹਾਂ, ਟੀਕਾ ਨਹੀਂ ਆਪਾਂ ਨੂੰ ਬਈ ਪਤਾ।
ਕਿਹੜੇ ਟੀਕੇ ਦਾ ਬਾਈ? ਓਕੇ, ਠੀਕ ਆ।
ਹਾਂ,
ਮੁੱਲ ਕੀ ਆ ਜਾਇਜ਼ ਆ?
ਮੁੱਲ ਇਹਦਾ ਵੀਰੇ ਸੋਲਾਂ ਹਜ਼ਾਰ ਰੁਪਇਆ।
ਠੀਕ ਆ ਬਾਈ।
ਹਾਂ ਵੀਰੇ, ਆਹ ਜਰਸੀ ਦੇ ਜੋੜੇ ਨਾਲ ਆਪਣੀ ਇੱਕ ਵੀ ਫਰੀ ਆ।
ਆਹ ਬੱਚੀ ਆ ਬਈ ਜਿਹੜੀ ਜਰਸੀ ਦੇ ਜੋੜੇ ਨਾਲ ਜਾਂ ਕੋਈ ਦੂਜੇ ਜੋੜੇ ਨਾਲ ਵੀ।
ਹਾਂ ਵੀਰੇ, ਦੋਨਾਂ ਚ ਇੱਕ ਜੋੜੇ ਨਾਲ ਬਸ ਫਰੀ ਦੇ ਦਾਂਗੇ।
ਠੀਕ ਆ ਬਾਈ।
ਹਾਂ
ਆ ਜੋੜੇ ਨਾਲ ਬਈ ਬੱਚੀ ਆ ਜਿਹੜੀ ਜਰਸੀ ਇੱਕ ਫ੍ਰੀ ਦੇਵਾਂਗੇ। ਬੱਚੀ ਵੈਸੇ ਇਹ ਵੀ ਚੰਗੀ ਆ, ਦਿਖਾਇਓ ਫੇਸ ਬਈ।
ਹਾਂਜੀ, ਲੈ
ਬੱਚੀ ਚੰਗੀ ਆ, ਫੇਸ ਬੜਾ ਚੰਗਾ ਲੈ ਬਈ, ਕਿਆ ਬਾਤ ਆ। ਹੂੰ ਫ੍ਰੀ ਦੇਣੀ ਆ ਬਾਈ ਕਹਿੰਦਾ ਜੋੜੇ ਨਾਲ।
ਝੋਲੀ ਝਾਲੀ ਦਿਖਾ ਦੇ ਜੀ ਵੀਰੇ।
ਝੋਲੀ ਵੀ ਚੰਗੀ ਆ, ਨਿਸ਼ਾਨ ਚੰਗੇ ਥਣਾਂ ਨੇ।
ਚਾਰ ਥਾਂ ਕੋਈ।
ਹਾਂ, ਚਾਰ ਹੀ ਥਣ ਆ ਗਏ, ਕਿਆ ਬਾਤ ਆ।
ਹਾਂ।
ਨਗ ਸੀ ਭਰਾ ਕੋਲੇ ਜਿਹੜੇ ਸਾਰੀ ਦਿਖਾਤੇ ਬਈ, ਕਿਸੇ ਵੀਰ ਦੇ ਕੋਈ ਵੀ ਨਗ ਪਸੰਦ ਆਵੇ ਬਾਈ ਨਾਲ ਕਨੈਕਟ ਕਰਕੇ ਖਰੀਦ ਲਓ ਜੀ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ।